ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Farmer Cheema 'ਚ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਪਿਆਜ਼ਾਂ ਦੀ। ਆਹ ਪਿਆਜ਼ ਆਪਣੇ ਲਗਭਗ ਦਸ ਜਨਵਰੀ ਨੂੰ ਬੀਜੇ ਸੀ, ਲਗਭਗ ਦੋ ਮਹੀਨੇ ਦੇ ਹੋ ਚੁੱਕੇ ਨੇ। ਪਿਆਜ਼ਾਂ ਦੀ ਗਰੋਥ ਬੜੀ ਸੋਹਣੀ ਰਹੀ ਏ ਤੇ ਪਿਆਜ਼ਾਂ ਵਿੱਚ ਆਪਾਂ ਕੋਈ ਜ਼ਿਆਦਾ ਖਾਸ ਨਹੀਂ ਕੀਤਾ, ਕੁਝ ਕੋਈ ਚੀਜ਼ਾਂ ਪਾਈਆਂ ਨੇ। ਜਿਵੇਂ ਆਪਾਂ ਬਿਜਾਈ ਤੋਂ ਪਹਿਲਾਂ ਇੱਕ ਡਾਈ ਦਾ ਕੱਟਾ ਪਾਤਾ ਸੀ ਇੱਕ ਵਿੱਘੇ 'ਚ, ਤੇ ਆਪਾਂ ਇੱਕ ਸੁਪਰ ਦਾ ਕੱਟਾ ਬੀਜਣ ਤੋਂ ਪਹਿਲੇ ਪਾਣੀ 'ਚ ਪਾਤਾ ਸੀ। ਉਸ ਤੋਂ ਬਾਅਦ ਆਪਾਂ ਇਹਨੂੰ ਸਲਫਰ ਦੀ ਸਪਰੇਅ ਤੇ ਰੇਤੇ 'ਚ ਮਿਲਾ ਕੇ ਇਹਨੂੰ ਜੜ੍ਹਾਂ ਦੇ ਵਿੱਚ ਪਾਇਆ, ਉਹਦੇ ਨਾਲ ਗਰੋਥ 'ਚ ਬੜਾ ਫਰਕ ਪਿਆ। ਤੇ ਇੱਕ ਆਪਾਂ ਤਾਕਤ ਦੀ ਸਪਰੇਅ ਕੀਤੀ ਹੈ। ਤੇ ਬਾਕੀ ਆਪਾਂ ਲਗਾਤਾਰ ਪਾਣੀ ਲਾਉਂਦੇ ਰਹੇ ਹਾਂ ਇਹਨੂੰ। ਹਜੇ ਤੱਕ ਕੋਈ ਆਪਾਂ ਇਹਨੂੰ ਬਿਮਾਰੀ ਦੀ ਸਪਰੇਅ ਨਹੀਂ ਕੀਤੀ, ਨਾ ਕੋਈ ਅਜੇ ਤੱਕ ਬਿਮਾਰੀ ਆਈ ਹੈ। ਤੇ ਬੜਾ ਸੋਹਣਾ ਰਿਜ਼ਲਟ ਰਿਹਾ ਪਿਆਜ਼ਾਂ ਦਾ। ਤੇ ਆਪਾਂ ਹੁਣ ਪਿਆਜ਼ਾਂ ਦੇ ਵਿੱਚ ਜਿਹੜੀਆਂ ਅੱਗੇ ਆਉਣ ਵਾਲੀਆਂ ਬਿਮਾਰੀਆਂ ਨੇ, ਉਹਨਾਂ ਬਾਰੇ ਵੀ ਥੋੜ੍ਹੀ ਚਰਚਾ ਕਰਦੇ ਹਾਂ। ਆਹ ਦੇਖੋ, ਜਿਵੇਂ ਪਿਆਜ਼ ਆਪਣਾ ਹੀ ਸਭ ਤੋਂ ਵੱਡੀ ਜਿਹੜੀ ਬਿਮਾਰੀ ਆਉਂਦੀ ਹੈ ਇਹਦੇ ਵਿੱਚ, ਆਹ ਪਿਆਜ਼ ਦੇ ਵਿੱਚ ਹੁਣ ਜਿਵੇਂ ਤੇਲਾ ਨਹੀਂ ਆਪਣੀ ਕਣਕਾਂ ਨੂੰ ਪੈ ਜਾਂਦਾ, ਇਹਦੇ ਵਿੱਚ ਛੋਟੇ ਛੋਟੇ ਰਸ ਪੀਣ ਵਾਲੇ ਤੇਲਾ ਟਾਈਪ ਜੀਵ ਪੈ ਜਾਣਗੇ। ਸਭ ਤੋਂ ਵੱਡੀ ਬਿਮਾਰੀ ਹੈ ਲਸਣ ਤੇ ਪਿਆਜ਼ ਦੀ। ਇਸ ਚੀਜ਼ ਨੂੰ ਹੱਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹੋਰ ਲਗਭਗ ਇਹਨੂੰ ਬਿਮਾਰੀ ਨਹੀਂ ਪੈਂਦੀ, ਇੱਕ ਫੰਗਸ ਹੁੰਦੀ ਹੈ। ਜੇ ਫੰਗਸ ਹੁਣ ਜਿਵੇਂ ਆ ਸੋਕੇ ਕਰਕੇ ਥੋੜ੍ਹਾ ਜਿਹਾ ਪੀਲਾ ਪਿਆ, ਜੇ ਜ਼ਿਆਦਾ ਪੀਲਾ ਪੈਣ ਲੱਗ ਪਏ ਮਤਲਬ ਇਹਦੀ ਜੜ੍ਹ ਦੇ ਵਿੱਚ ਫੰਗਸ ਲੱਗ ਚੁੱਕੀ ਹੈ। ਉਸ ਚੀਜ਼ ਦਾ ਹੱਲ ਕੱਢਣਾ। ਹੋਰ ਪਿਆਜ਼ਾਂ ਨੂੰ ਕੋਈ ਬਿਮਾਰੀ ਨਹੀਂ ਪੈਂਦੀ। ਬਸ ਹੁਣ ਜਿਵੇਂ ਆਪਾਂ ਜਦੋਂ ਬੀਜੇ ਸੀ, ਆਪਾਂ ਇਹਦੇ 'ਤੇ ਸੁੱਕੀ ਸਪਰੇਅ ਕਰਤੀ ਸੀ ਕਬਾੜ ਵਾਲੀ, ਤੇ ਉਸ ਸਪਰੇਅ ਨਾਲ ਕਬਾੜ ਹਜੇ ਤੱਕ ਨਹੀਂ ਹੋਇਆ। ਤਿੰਨ ਪਾਣੀ ਲੱਗ ਚੁੱਕੇ ਨੇ, ਹੁਣ ਚੌਥਾ ਪਾਣੀ ਲਾਣਾ। ਜੇ ਤਾਂ ਬਾਬੇ ਨਾਨਕ ਨੇ ਕਿਰਪਾ ਕਰਤੀ, ਮੀਂਹ ਪੈ ਗਿਆ, ਫਿਰ ਆਪਾਂ ਪਾਣੀ ਨਹੀਂ ਲਾਵਾਂਗੇ। ਜੇ ਨਾ ਪਿਆ ਫਿਰ ਆਪਾਂ ਪਾਣੀ ਲਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਗੋਡੀ ਸਟਾਰਟ ਕਰਾਂਗੇ ਹਰ ਪਾਣੀ ਤੇ। ਜਦੋਂ ਪਾਣੀ ਲੱਗਿਆ, ਵੱਤਰ ਆਇਆ, ਗੋਡੀ ਕਰਤੀ। ਫਿਰ ਜਦੋਂ ਪਾਣੀ ਲਾਇਆ, ਫਿਰ ਗੋਡੀ ਕਰਤੀ। ਕਿਉਂਕਿ ਹੁਣ ਜਿਵੇਂ ਆਹ ਦੇਖੋ, ਇਹਦੇ ਥੱਲੇ ਗੰਢੀ ਬਣਨ ਲੱਗ ਪਈ। ਹੁਣ ਇਹ ਗੰਢੀ ਨੂੰ ਮੋਟਾ ਹੋਣ ਵਾਸਤੇ ਥਾਂ ਚਾਹੀਦੀ ਪੋਲੀ। ਜਿਵੇਂ ਜਿਵੇਂ ਮੋਟੀ ਹੋਈ ਜੀ, ਉਵੇਂ ਉਵੇਂ ਇਹਨੂੰ ਥਾਂ ਦੀ ਪੋਲੀ ਦੀ ਲੋੜ ਪਏਗੀ। ਜੇ ਆਪਾਂ ਗੋਡੀ ਨਾ ਕੀਤੀ ਤਾਂ ਸਾਈਜ਼ ਛੋਟਾ ਤੋਂ ਛੋਟਾ ਰਹਿ ਜਾਏਗਾ। ਪਹਿਲੇ ਤਿੰਨ ਪਾਣੀ ਤੱਕ ਗੋਡੀ ਨਾ ਕਰੋ, ਤੁਹਾਡੀ ਇੱਛਾ ਕਰਨੀ ਕਰ ਵੀ ਸਕਦੇ ਹੋ। ਜੇ ਤੁਸੀਂ ਤਿੰਨ ਪਾਣੀ ਤੱਕ ਗੋਡੀ ਨਹੀਂ ਕੀਤੀ ਤਾਂ ਚੌਥੇ ਪਾਣੀ ਤੇ ਗੋਡੀ ਲਾਜ਼ਮੀ ਕਰਨੀ ਹੈ, ਤਾਂ ਕਰਕੇ ਗੰਡਾ ਮੋਟਾ ਹੋਏਗਾ। ਜੇ ਮੋਟਾ ਹੋਏਗਾ ਤਾਂ ਪੈਦਾਵਾਰ ਵਧੇਗੀ, ਤੇ ਪੈਦਾਵਾਰ ਵਧੇਗੀ ਤਾਂ ਪ੍ਰੋਫਿਟ ਵਧੇਗਾ, ਪ੍ਰੋਫਿਟ ਵਧੇਗਾ ਤੇ ਜ਼ਿਮੀਂਦਾਰ ਖੁਸ਼ ਹੋਏਗਾ, ਤੇ ਜ਼ਿਮੀਂਦਾਰ ਖੁਸ਼ ਹੋਏ ਤਾਂ ਤਾਂ ਫਿਰ ਨਜ਼ਾਰੇ ਹੀ ਨਜ਼ਾਰੇ ਨੇ। ਇਸ ਲਈ ਧਿਆਨ ਰੱਖੋ ਪਿਆਜ਼ਾਂ ਦਾ ਵੀ, ਆਪਣਾ ਵੀ। ਜੈ ਜਵਾਨ, ਜੈ ਕਿਸਾਨ। ਧੰਨ।